ਅੱਗੇ ਨਲਕੇ ਹੁੰਦੇ ਸੀ, ਵਧੀਆ ਨਹੀਂ ਸੀ ਹੁੰਦੇ? ਨਲਕੇ ਹੁੰਦੇ ਸੀ, ਵਧੀਆ ਨਹੀਂ ਸੀ ਹੁੰਦੇ? ਉੱਪਰ ਪਾਣੀ 20 ਫੁੱਟ, 30 ਫੁੱਟ ਤੇ ਪਾਣੀ। ਆਹ ਦੇਖ ਲਓ, ਹੁਣ 150 ਫੁੱਟ ਤੋਂ ਵੀ ਉੱਪਰ ਪਾਣੀ ਚਲਿਆ ਗਿਆ। ਕਈ ਲੋਕ ਕਹਿ ਦਿੰਦੇ ਵੀ ਪਾਣੀ ਨਹੀਂ ਮੁੱਕਦਾ, ਮਤਲਬ ਮਿਸਤਰੀ ਵੀ ਪਾਣੀ ਮੁੱਕਦਾ ਨਹੀਂਗਾ। ਪਾਣੀ ਮੁੱਕਦਾ ਨਹੀਂ ਹੁੰਦਾ, ਪਾਣੀ ਪਹੁੰਚ ਤੋਂ ਦੂਰ ਹੋਊਗਾ। ਦੇਖਦੇ ਥੱਕ ਜਾਓਗੇ ਤੁਸੀਂ। ਅੜੀ ਕਿੱਧਰ ਆ ਸਿਰਾ ਜਿਹਾ ਇਹਦਾ? ਆਹ ਪਾਤਾ ਟੋਟਾ ਹੁਣ।
ਪੈਪ ਚੈੱਕ ਕਰ ਲੈਂਦੀ।
ਇਹ ਕਾਨੂੰਨ ਆ ਜਿਹੜਾ ਪਾਣੀ ਦੇ ਉੱਪਰ ਕੋਈ ਸਰਕਾਰ ਸਖਤ ਕਾਨੂੰਨ ਬਣਾਵੇ, ਮੀਂਹਾਂ ਦਾ ਪਾਣੀ ਸਟੋਰ ਕੀਤਾ ਜਾਵੇ ਤੇ ਸਾਨੂੰ ਫਸਲਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਵੇਂ ਖਸ ਖਸ ਦੀ ਖੇਤੀ ਪੰਜਾਬ 'ਚ ਲਾਗੂ ਕੀਤੀ ਜਾ ਸਕਦੀ ਆ। ਤੇ ਅੱਗੇ ਨਲਕੇ ਹੁੰਦੇ ਸੀ, ਵਧੀਆ ਨਹੀਂ ਸੀ ਹੁੰਦੇ? ਨਲਕੇ ਹੁੰਦੇ ਸੀ, ਵਧੀਆ ਨਹੀਂ ਸੀ ਹੁੰਦੇ? ਉੱਪਰ ਪਾਣੀ 20 ਫੁੱਟ, 30 ਫੁੱਟ ਤੇ ਪਾਣੀ। ਆਹ ਦੇਖ ਲਓ, ਹੁਣ 150 ਫੁੱਟ ਤੋਂ ਵੀ ਉੱਪਰ ਪਾਣੀ ਚਲਿਆ ਗਿਆ। ਦੇਖਦੇ ਥੱਕ ਜਾਓਗੇ ਤੁਸੀਂ। ਅੜੀ ਕਿੱਧਰ ਆ ਸਿਰਾ ਜਿਹਾ ਇਹਦਾ? ਆਹ ਪਾਤਾ ਟੋਟਾ ਹੁਣ।
ਪੈਪ ਚੈੱਕ ਕਰ ਲੈਂਦੀ।
ਕਰ ਲਾ, ਕਰ ਲਾ। ਕਿੰਨਾ ਕੁ ਚਿਰ ਟੋਟੇ ਪਾ ਲਓਗੇ? ਉਹ ਇੱਧਰ ਹੀ ਗੱਲ ਕਰਦਾ, ਤੇਰੇ ਨਾਲ ਨਹੀਂ ਕਰਦਾ। ਕਿੰਨਾ ਕੁ ਚਿਰ ਟੋਟੇ ਪਾ ਲਓਗੇ? ਇੱਕ ਦਿਨ ਤਾਂ ਜਾ ਕੇ ਐਂਡ ਹੋਣਾ। ਜਿਹੜੇ ਲੋਕ ਪਾਣੀ ਬਰਬਾਦ ਕਰਦੇ ਨੇ ਨਾ ਬਿਨਾਂ ਮਤਲਬ ਤੋਂ, ਮੋਟਰਾਂ ਚੱਲੀ ਜਾਂਦੀਆਂ ਨੇ, ਮੀਂਹ ਪੈਂਦਾ ਹੁੰਦਾ, ਖੇਤਾਂ ਦੇ ਵਿੱਚ ਜਿਹੜੀਆਂ ਮੋਟਰਾਂ ਨੇ ਬੰਦ ਨਹੀਂ ਕਰਨੀਆਂ। ਆਹ ਦੇਖ ਲਓ, ਲੈ ਕੇ ਚੱਲਦਾ ਤੁਹਾਨੂੰ ਮੈਂ ਬੰਦੇ ਕੋਲੇ ਜਿਹੜਾ ਪਾ ਰਿਹਾ ਟੋਟਾ। ਕੋਈ ਹੱਦ ਹੁੰਦੀ ਆ ਯਾਰ ਕੋਈ। ਹੁਣ ਕਿੰਨਾ ਚਿਰ ਮੋਟਰਾਂ ਵਜਨ ਝੱਲਣਗੀਆਂ? ਲੈ, ਆਹ ਲਓ, 100 ਮਿਸਤਰੀ 40, ਮਤਲਬ ਆਮ ਹੀ ਚਲੀਆਂ ਗਈਆਂ 140 ਤੇ ਹੁਣ।
40 ਤੋਂ ਵੱਧ ਲੋਕ 50-60 ਤੱਕ ਪਾਈ ਜਾਂਦੇ ਨਵੀਂ ਮੋਟਰ ਜਿਹੜੀ ਪਾਉਂਦੇ।
ਨਵੀਂ ਤਾਂ ਫਿਰ ਉਹ ਡਰਦਾ ਅਗਲਾ ਪਾਉਂਦਾ ਹੀ ਆ ਵੀ 150, 160 ਤੇ ਪਾ ਦਈਏ ਬਈ। ਯਾਨੀ ਹੁਣ ਕੋਈ ਹੱਦ ਇਹਦੀ ਯਾਰ, ਹੁਣ ਕੋਈ ਸੀਮਾ, ਫੇਰ ਤਾਂ ਢੇਪੀ ਵਾਲੀ ਨਹਿਰ ਚੋਂ ਪਾਣੀ ਲਿਆ ਕੇ ਪੀਣਾ ਪਿਆ ਕਰੂ।
ਬੋਰ ਮੁੱਕ ਜਾਣੇ ਆ, 130, 250 ਤੱਕ ਬੋਰ ਆ ਜੀ।
250 ਤੇ ਬੋਰ ਨੇ, ਹਾਂ।
ਹਰੇਕ ਫੁੱਟ ਸਾਲ 10 ਫੁੱਟ ਜਾਣੀ ਪਾਣੀ ਉਤਰਦਾ ਵਾ।
ਸਹੀ ਗੱਲ ਆ।
ਇੱਕ ਸਾਲ ਜੀ।
ਤੁਹਾਡਾ ਰੋਜ਼ ਦਾ ਕੰਮ ਆ, ਹੁਣ ਤੁਹਾਨੂੰ ਤਾਂ ਪਤਾ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਰੋਜ਼ ਇੱਕ ਅੱਧਾ ਆਉਂਦਾ ਰਹਿੰਦਾ ਹੁਣ ਸੁਨੇਹਾ ਟੋਟਾ।
ਵੱਧ ਆਉਂਦੇ, ਤਿੰਨ ਚਾਰ ਟੋਟੇ ਨਿੱਤ ਪੈਂਦੇ ਪੈਂਦੇ ਆ।
ਤਿੰਨ ਚਾਰ ਟੋਟੇ ਨਿੱਤ? Okay, okay, okay. ਯਾਨੀ ਹੁਣ ਮੰਨ ਲਾ ਵੀ 150 ਤੋਂ ਤਾਂ ਪੱਕਾ ਹੀ ਹੋ ਗਿਆ ਕੰਮ ਆਪਣੇ ਲੁਧਿਆਣੇ ਜ਼ਿਲ੍ਹੇ 'ਚ।
150 ਦਾ ਨਹੀਂ, 170 ਤੱਕ ਜੇ ਨਵੀਂ ਮੋਟਰ ਪਾਉਣੀ, 170 ਤੱਕ ਪਾਉਣਾ ਜੀ ਉਹਦਾ।
ਕਿਆ ਬਾਤ ਆ ਜੀ। ਲਓ ਵੀ ਮਿੱਤਰੋ, ਕਰ ਲਓ ਗੱਲ। ਇਹ ਤਾਂ ਹੁਣ ਨਹਿਰਾਂ 'ਚੋਂ ਪਾਣੀ ਭਰ ਕੇ ਲਿਆਉਣਾ ਪਿਆ ਕਰੂ ਪੀਣ ਨੂੰ। ਜਿਹੜੇ ਲੋਕ ਕਹਿੰਦੇ ਵੀ ਪਾਣੀ ਮੁੱਕਦਾ ਨਹੀਂਗਾ, ਅੰਦਰੋਂ ਪਾਣੀ ਮੁੱਕਦਾ ਨਹੀਂ ਹੁੰਦਾ, ਪਾਣੀ ਪਹੁੰਚ ਤੋਂ ਦੂਰ ਹੁੰਦਾ ਹੁੰਦਾ। ਪਾਣੀ ਪਹੁੰਚ ਤੋਂ ਦੂਰ ਹੋਊਗਾ ਹੁਣ ਆਪਣੀ।
ਕਈ ਲੋਕ ਕਹਿ ਦਿੰਦੇ ਵੀ ਪਾਣੀ ਨਹੀਂ ਮੁੱਕਦਾ, ਮਤਲਬ ਮਿਸਤਰੀ ਵੀ ਪਾਣੀ ਮੁੱਕਦਾ ਨਹੀਂਗਾ। ਪਾਣੀ ਮੁੱਕਦਾ ਨਹੀਂ ਹੁੰਦਾ, ਪਾਣੀ ਪਹੁੰਚ ਤੋਂ ਦੂਰ ਹੋਊਗਾ। ਮਤਲਬ ਪਾਣੀ ਤਾਂ ਜਿਹੜਾ ਆਪਣੇ ਦੁਨੀਆ ਤੇ 71% ਲਗਭਗ ਪਾਣੀ ਆ ਤੇ 29% ਧਰਤੀ ਆ, ਮਤਲਬ ਉਹ ਤਾਂ ਰਹਿਣੀ ਓਨੀ ਹੋਈ। ਇਹ ਤਾਂ ਇਹ ਹੁੰਦਾ ਹੁੰਦਾ ਬਈ ਪਹੁੰਚ ਤੋਂ ਦੂਰ ਹੋ ਜਾਊਗਾ ਜਦੋਂ ਆਪਣੇ ਹੁਣ 200 ਫੁੱਟ ਤੇ ਬੋਰ ਵੀਰੇ, ਹੁਣ ਮੋਟਰਾਂ ਕਿੰਨਾ ਡਿਲੀਵਰੀ ਕਿੰਨਾ ਕੁ ਵਜਨ ਝੱਲ ਲੂਗੀ?
ਬੋਰ ਮਤਲਬ ਡੂੰਘੇ ਕਰਾਉਣੇ ਪੈਣਗੇ 500 ਫੁੱਟ ਹਾਂਜੀ ਹਾਂਜੀ
ਆਖਰ ਕੋਈ ਹੱਦ ਆ। ਮੋਟਰ ਜਿਹੜੀ ਟੰਗਣੀ ਆ ਤੁਸੀਂ ਥੱਲੇ ਵਜਨ ਆ, ਹੁਣ ਆਹ ਪਾਈਪਾਂ ਟੁੱਟਣ ਲੱਗ ਜਾਣਗੀਆਂ।
ਹਾਂਜੀ ਹਾਂਜੀ, ਟੁੱਟ ਜਾਂਦੀਆਂ ਨਹੀਂ ਇਹ ਵਜਨ ਦੇ ਨਾਲ।
ਕਿ ਨਹੀਂ? ਤੇ ਕਈ ਲੋਕ ਕਹਿ ਜਾਂਦੇ ਨੇ ਜੀ ਪਾਣੀ ਨਹੀਂ ਮੁੱਕਦਾ, ਪਾਣੀ ਪਹੁੰਚ ਤੋਂ ਦੂਰ ਹੋਊਗਾ।
ਦੂਰ ਹੋ ਜਾਣਾ।
ਹਾਂ, ਫੇਰ ਮਤਲਬ ਜਿਵੇਂ ਆਪਾਂ ਦੇਖਦੇ ਹਾਂ ਵੀਡੀਓ ਹੋਰ ਦੇਸ਼ਾਂ 'ਚ ਕਿਵੇਂ ਜਾ ਜਾ ਕੇ ਉਹ ਬਾਲਟੀਆਂ ਡੋਲੂ ਭਰ ਕੇ ਲਿਆਉਂਦੇ ਆ, ਉਹ ਚੀਜ਼ ਹੋ ਜੂਗੀ।
ਹਰੇਕ ਬੰਦਾ ਫਿਰ ਪਾਣੀ ਬੋਰ ਕਰਾਉਣ ਦਾ ਔਖਾ ਹੋ।